ਲੈਂਡ ਪੂਲਿੰਗ ਤਿਆਰ ਕਰਨ ਵਾਲੀ ਬੰਦਾ ਮੁਰਦਾਬਾਦ। ਭਗਵੰਤ ਮਾਨ ਮੁੱਖ ਮੰਤਰੀ ਮੁਰਦਾਬਾਦ। ਭਗਵੰਤ ਮਾਨ ਨੇ ਮਾਰੋ ਛਿੱਤਰ ਹਾਏ। ਇਹਨਾਂ ਦਾ ਰੱਜ ਕੇ ਕਰੋ ਸਿਆਪਾ, ਹਾਏ ਹਾਏ। ਧੱਕੇ ਨਾਲ ਮੀਟਰ ਲਾਉਣ ਵਾਲੀਆਂ ਸਰਕਾਰਾਂ ਦਾ ਬੇੜਾ ਹੀ ਗਰਕ। ਕਿਸਾਨਾਂ ਦੀਆਂ ਜ਼ਮੀਨਾਂ ਨੂੰ ਪਰਚਾ ਕਰਨ ਵਾਲਿਆਂ ਦਾ ਬੇੜਾ ਹੀ ਗਰਕ। ਇਹਨਾਂ ਦਾ ਰੱਜ ਕੇ ਕਰੋ ਸਿਆਪਾ, ਹਾਏ ਹਾਏ। ਹਾਏ ਹਾਏ ਹਾਏ। ਕੱਖ ਨਾ ਰਹੇ, ਕੱਖ ਨਾ ਰਹੇ। ਹਾਏ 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 ਹਾਏ। ਜਿੰਦਾਬਾਦ, ਜਿੰਦਾਬਾਦ। ਕੇਂਦਰੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਜਰੀਵਾਲ ਨੂੰ ਲਿਆਉਣ ਵਾਲਾ ਮੁੱਖ ਮੰਤਰੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਸੀਂ ਪੰਜਾਬ ਦੇ ਵਿੱਚ ਮੁੱਖ ਮੰਤਰੀ ਭਈਆ ਨਹੀਂ ਆਉਣ ਦਿਆਂਗੇ, ਨਹੀਂ ਆਉਣ ਦਿਆਂਗੇ, ਨਹੀਂ ਆਉਣ ਦਿਆਂਗੇ। ਅਸੀਂ ਕੇਂਦਰ ਤੇ ਪੰਜਾਬ ਸਰਕਾਰ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਧੱਕੇ ਨਾਲ ਸਮਾਰਟ ਮੀਟਰ ਲਾਉਣ ਵਾਲਿਆਂ ਦਾ ਬੇੜਾ ਹੀ ਗਰਕ। ਪੰਜਾਬ ਤੇ ਕੇਂਦਰ ਸਰਕਾਰ ਦਾ ਬੇੜਾ ਹੀ ਗਰਕ।
ਕਾਹਦੇ ਵਾਸਤੇ ਆ, ਕਾਹਦੇ ਵਾਸਤੇ ਕੀ ਆ?
ਰਾਜਾ ਮੁੱਖ ਮੰਤਰੀ ਹਾਏ ਹਾਏ। ਪੰਜਾਬ ਦੀ ਸਰਕਾਰ ਦਾ ਕੱਖ ਨਾ ਰਹੇ, ਕੱਖ ਨਾ ਰਹੇ, ਕੱਖ ਨਾ ਰਹੇ। ਲੋਕਾਂ ਦੀਆਂ ਧੱਕੇ ਨਾਲ ਜ਼ਮੀਨਾਂ ਵਾਹੁਣ ਵਾਲਿਆਂ ਦਾ ਬੇੜਾ ਹੀ ਗਰਕ। ਗਰੀਬਾਂ ਦਾ ਘਰਾਂ ਵਿੱਚ ਵਾਲਾ ਮੀਟਰ ਸਾੜਨ ਵਾਲਾ ਬੇੜਾ ਹੀ ਗਰਕ।
ਬੇੜਾ ਹੀ ਗਰਕ, ਬੇੜਾ ਹੀ ਗਰਕ। ਵਿੱਚ ਮੋਟਰਸਾਈਕਲਾਂ ਦਾ ਰੋਡ ਮਾਰਚ ਜਿਹੜਾ ਕਰ ਰਹੇ ਆ, ਕਿਉਂਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਕਿਸਾਨਾਂ ਦੀ ਜ਼ਮੀਨ ਖੋਹਣ ਦਾ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਈ ਆ ਸਰਕਾਰ, ਉਹਦਾ ਵਿਰੋਧ ਕਰਨ ਵਾਸਤੇ ਅੱਜ ਪੂਰੇ ਪੰਜਾਬ ਭਰ ਵਿੱਚ ਮੋਟਰਸਾਈਕਲ ਰੋਡ ਮਾਰਚ ਕੀਤਾ ਗਿਆ। ਜੋ ਕਿਸਾਨਾਂ ਮਜ਼ਦੂਰਾਂ ਵੱਲੋਂ ਇਹ ਸਾਨੂੰ ਲੈਂਡ ਪੂਲਿੰਗ ਪਾਲਿਸੀ ਮਨਜ਼ੂਰ ਨਹੀਂ ਗੀ, ਕਿਉਂਕਿ ਸਾਡੀ ਜਿਹੜੀ ਸੌ ਫੀਸਦੀ ਦੁਕਾਨਦਾਰ ਕਿਸਾਨਾਂ ਦੇ ਤੋਂ ਚੱਲਦਾ ਹੈ। ਜੇ ਕਿਸਾਨ ਖਤਮ ਹੋ ਗਿਆ ਤੇ ਦੁਕਾਨਦਾਰ ਤੇ ਛੋਟਾ ਦੁਕਾਨਦਾਰ ਸਭ ਖਤਮ ਹੋ ਜਾਣੇ ਆ। ਇਸ ਕਰਕੇ ਅਸੀਂ ਸਾਰੇ ਕਿਸਾਨ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ, ਵਿਦਿਆਰਥੀਆਂ ਨੂੰ ਅਪੀਲ ਕਰਦੇ ਆ, ਭਾਈ ਤੁਹਾਨੂੰ ਇਹ ਇਕੱਲਾ ਕਿਸਾਨ ਨਹੀਂਗਾ, ਸਾਰੇ ਵਰਗ ਨੂੰ ਆਉਣਾ ਪਊਗਾ। ਇਸ ਕਰਕੇ ਅੱਜ ਜਿਹੜਾ ਅਸੀਂ ਰੋਡ ਮਾਰਚ ਕਰਕੇ ਤੇ ਪੰਜਾਬ ਸਰਕਾਰ ਦਾ ਪੁਤਲਾ ਫੂਕ ਜਿਹੜਾ ਮੁਜ਼ਾਹਰਾ ਕੀਤਾ ਵਾ। ਹੁਣ ਗੁਰਪ੍ਰੀਤ ਸਿੰਘ ਧਾਰੀਵਾਲ।
ਪ੍ਰਧਾਨ ਜੀ, ਕਿਹੜੇ ਸਬੰਧ ਦੇ ਵਿੱਚ ਪੁਤਲਾ ਫੂਕਿਆ ਜਾ ਰਿਹਾ ਹੈ?
ਅੱਜ ਜੋ ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਕੀਤੀ ਜਾ ਰਹੀ ਆ, ਉਹਦੇ ਅਧੀਨ ਕਿਸਾਨਾਂ ਦੀਆਂ ਜ਼ਮੀਨਾਂ ਦੱਬੀਆਂ ਜਾ ਰਹੀਆਂ ਵਾ, ਕਿਉਂਕਿ ਸਾਰਿਆਂ ਨੂੰ ਪਤਾ ਵਾ ਕਿ ਅਨਾਜ ਤੋਂ ਬਿਨਾਂ ਜਿਹੜਾ ਵਾ ਉਹ ਸਿਸਟਮ ਨਹੀਂ ਚੱਲ ਸਕਦਾ। ਅੱਜ ਜਿਹੜੀ ਉਪਜਾਊ ਜ਼ਮੀਨ ਆ, ਉਹਦੇ ਉੱਤੇ ਜਿਹੜਾ ਵਾ ਲੋਕਾਂ ਦੀ ਜ਼ਮੀਨ ਅਕਵਾਇਰ ਕਰਕੇ, ਥੋੜੀ ਥੋੜੀ ਜ਼ਮੀਨ, ਜਿੱਦਾਂ ਇੱਕ ਕਿੱਲਾ ਅਕਵਾਇਰ ਕਰਕੇ ਉਹਦੇ ਵਿੱਚੋਂ ਦਸ ਮਰਲੇ ਦੇ ਕੇ ਲੋਕਾਂ ਦੀ ਬੜੀ ਵੱਡੀ ਲੁੱਟ ਕੀਤੀ ਜਾ ਰਹੀ ਆ। ਉਸੇ ਦੇ ਅਧੀਨ ਅੱਜ ਬਿਜਲੀ ਬੋਰਡ ਵੀ ਤਿੰਨ ਦਿਨ ਦੀ ਹੜਤਾਲ ਦੇ ਉੱਤੇ ਆ। ਪੰਜਾਬ ਸਰਕਾਰ ਜਿਹੜੀ ਆ, ਉਹ ਹਰ ਪੱਖ ਤੋਂ ਫੇਲ ਹੋ ਚੁੱਕੀ ਆ। ਇਸ ਕਰਕੇ ਸਾਰੇ ਪੰਜਾਬ ਦੇ ਵਿੱਚ ਅੱਜ ਮੋਟਰਸਾਈਕਲ ਰੋਡ ਮਾਰਚ ਜਿਹੜੇ ਉਹ ਕੀਤੇ ਜਾ ਰਹੇ ਆ। ਉਸੇ ਅਧੀਨ ਅੱਜ ਪੱਟੀ ਦੇ ਵਿੱਚ ਵੀ ਜਿਹੜਾ ਰੋਡ ਮਾਰਚ ਕਰਕੇ ਸੈਂਟਰ ਸਰਕਾਰ ਅਤੇ ਪੰਜਾਬ ਸਰਕਾਰ ਦਾ ਜਿਹੜਾ ਪੁਤਲਾ ਫੂਕਿਆ ਜਾ ਰਿਹਾ ਵਾ। ਇਹਦੇ ਵਿੱਚ ਅਪੀਲ ਕਰਦੇ ਆ ਹਰ ਇੱਕ ਵਰਗ ਨੂੰ, ਦੁਕਾਨਦਾਰ ਨੂੰ, ਛੋਟੇ ਵਪਾਰੀ ਨੂੰ, ਸਾਰਿਆਂ ਨੂੰ ਜਿਹੜੀ ਉਹ ਮਾਰ ਪੈ ਰਹੀ ਆ, ਸਾਰਿਆਂ ਨੂੰ ਬੇਨਤੀ ਆ ਵੀ ਹਰ ਇੱਕ ਵਰਗ ਜਿਹੜਾ ਅੱਗੇ ਆ ਕੇ ਆਪਣੀ ਆਵਾਜ਼ ਬੁਲੰਦ ਕਰੇ, ਇਸ ਧੱਕੇਸ਼ਾਹੀ ਦਾ ਵਿਰੋਧ ਕਰੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗੁਰਪ੍ਰੀਤ ਸਿੰਘ ਧਾਰੀਵਾਲ। ਅੱਜ ਜਿਹੜਾ ਮੇਨ ਮਕਸਦ ਜਿਹੜਾ ਪੁਤਲਾ ਫੂਕਣ ਦਾ ਤੇ ਨਾਲ ਪੰਜਾਬ ਸਰਕਾਰ ਦਾ ਵਿਰੋਧ ਕਰਨ ਦਾ, ਨਾਲ ਸੈਂਟਰ ਸਰਕਾਰ ਭਾਈਵਾਲ ਆ, ਉਹਦੇ ਵਿੱਚ ਇਹ ਆ ਵੀ ਜੋ ਪੰਜਾਬ ਸਰਕਾਰ ਰਾਹੀਂ ਸੈਂਟਰ ਸਰਕਾਰ ਦੇ ਜਿਹੜੀ ਜ਼ਮੀਨਾਂ ਵੱਡੇ ਲੈਵਲ ਤੇ ਹਜ਼ਾਰਾਂ ਏਕੜ ਐਕਵਾਇਰ ਕਰ ਰਹੀਆਂ ਆ, ਉਹ ਸਾਨੂੰ ਵਾਰਾ ਨਹੀਂ ਖਾਂਦੀਆਂ। ਦੱਸਣਾ ਚਾਹੁੰਦੇ ਆ ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਨੂੰ, ਵੱਡੇ ਘਰਾਣਿਆਂ ਨੂੰ, ਇੱਕ ਇੰਚ ਵੀ ਜ਼ਮੀਨ ਜਿਹੜੀ ਉਹ ਕਿਸਾਨਾਂ ਤੇ ਮਜ਼ਦੂਰਾਂ ਦੀ ਜਾਣ ਨਹੀਂ ਦੇਵਾਂਗੇ, ਕਿਉਂਕਿ ਇਹਦੇ ਵਿੱਚ ਅਸੀਂ ਰੋਟੀ ਖਾਂਦੇ ਆ, ਸਾਡੇ ਬੱਚੇ ਪਲਦੇ ਆ। ਕਿਸਾਨ ਤੇ ਮਜ਼ਦੂਰ ਕੋਲ ਹੋਰ ਕੋਈ ਸੋਰਸ ਨਹੀਂਗਾ। ਨਾਲ ਬਹੁਤ ਵੱਡੀ ਗੱਲ ਆ ਵੀ ਜਿਹੜਾ ਪੰਜਾਬ ਦਾ ਭਾਈਚਾਰਾ, ਪਸ- ਪੰਜਾਬ ਦੇ ਜਿਹੜੇ ਕਿਸਾਨ ਆ, ਜਿਹੜੇ ਇੱਥੋਂ ਦੀਆਂ ਦੁਕਾਨਦਾਰੀਆਂ ਆ, ਉਹ ਪੰਜਾਬ ਦੇ ਕਿਸਾਨਾਂ ਦੇ ਸਿਰ ਤੇ ਚੱਲਦੀਆਂ ਆ। ਅੱਜ ਜੇ ਕਿਸਾਨ ਮਾਰਿਆ ਗਿਆ ਤੇ ਸਾਰੇ ਵਰਗ ਮਾਰੇ ਜਾਣੇ ਆ। ਨਾਲ ਬਹੁਤ ਵੱਡੀ ਤਰਾਸਦੀ ਆ ਵੀ ਜਿਹੜੇ ਚਿੱਪ ਵਾਲੇ ਮੀਟਰ ਨਾਲ ਪਿੰਡਾਂ ਲਿਆ ਕੇ ਸੁੱਟਦੇ ਧੜਾ ਧੜ, ਉਹ ਦੱਸਣਾ ਚਾਹੁੰਦੇ ਪ੍ਰੀਪੇਡ ਮੀਟਰ ਜਿਹੜੇ ਜਿੰਨਾ ਅਸੀਂ ਰੀਚਾਰਜ ਕਰਾਵਾਂਗੇ, ਉਹਨਾਂ ਅਸੀਂ ਬੱਤੀ ਬਾਲ ਲਾਂਗੇ। ਸਾਤੋਂ ਵਾਰਾ ਇਹ ਇਹ ਵਾਰਾ ਜਿਹੜੇ ਆਉਣ ਸਮੇਂ 'ਚ ਲੋਕਾਂ ਤੋਂ ਨਹੀਂ ਖਾਧੀਆਂ ਜਾਣੀਆਂ। ਤੇ ਨਾਲ ਦੱਸਣਾ ਚਾਹੁੰਦੇ ਇੱਥੋਂ ਦੇ ਮੰਤਰੀ ਨੂੰ, ਸਰਦਾਰ ਦੇਸ਼ ਇੱਥੋਂ ਦੇ ਲਾਲਜੀਤ ਸਿੰਘ ਭੁੱਲਰ ਨੂੰ ਵੀ ਜੋ ਪੱਟੀ ਦੇ ਵਿੱਚ ਤੇ ਇਲਾਕੇ ਵਿੱਚ ਗੰਦ ਪਿਆ ਆ, ਇਹਨੂੰ ਮੇਰਾ ਵੀਰ ਸਾਫ਼ ਕਰ ਲਾ। ਗੱਲਾਂ ਨਾਲ ਗੱਲ ਨਹੀਂ ਬਣਨੀ। ਘਰ ਆਪਾਂ ਉੱਥੇ ਬੈਠ ਕੇ ਮੀਟਿੰਗਾਂ ਕਰਕੇ ਅਸੀਂ ਉੱਥੇ ਪ- ਪੋਸਟ ਪਾ ਦਿੰਦੇ ਵੀ ਲੋਕ ਮਿਲਣੀ ਮਿਲਣੀ ਕਰ ਰਹੇ ਆ, ਲੋਕਾਂ ਦੀ ਸਮੱਸਿਆ ਸੁਣ ਰਹੇ ਆ। ਅਸੀਂ ਮੰਤਰੀ ਨੂੰ ਕਹਿੰਦੇ ਵੀ ਪੱਟੀ ਦੇ ਘੇਰੇ ਘੇਰੇ ਆ ਜਾ, ਦੂਰ ਨਾ ਜਾ। ਸਾਰੀਆਂ ਪੱਟੀ ਦੀਆਂ ਸੜਕਾਂ ਟੁੱਟੀਆਂ ਪਈਆਂ ਆ, ਉਹਦੇ ਵਿੱਚ ਮੱਛੀ ਛੱਡ ਕੇ ਤੇ ਮੱਛੀ ਪਲ ਸਕਦੀ ਆ। ਇਹ ਕਿਹੜੀ ਤੁਸੀਂ ਜਿਹੜਾ ਆ ਲੋਕਾਂ ਦਾ ਜਿਹੜਾ ਤੁਸੀਂ ਕੰਮ ਕਰ ਰਹੇ ਹੋ, ਕਿਹੜਾ ਤੁਸੀਂ ਜਿਹੜਾ ਉਹ ਲੋਕਾਂ ਦੇ ਕੰਮ ਕਰਕੇ ਤੇ ਉੱਪਰ ਵੱਲ ਤੁਸੀਂ ਲੋਕਾਂ ਨੂੰ ਖੜ ਰਹੇ ਹੋ, ਪਰ ਇੱਥੇ ਸੜਕਾਂ ਟੁੱਟੀਆਂ ਪਈਆਂ ਆ। ਇੱਥੇ ਰੋਜ਼ ਜਿਹੜੇ ਬੱਚੇ ਆ ਉਹ ਨਸ਼ੇ ਨਾਲ ਮਰ ਰਹੇ ਆ। ਵੱਡੇ ਵੱਡੇ ਇੱਥੇ ਕਰਪਸ਼ਨ ਦੇ ਇੱਥੇ ਲੋਕਾਂ ਦੇ ਜਿਹੜੇ ਜਿਹੜੇ ਅਫਸਰ ਬੈਠੇ ਆ, ਉਹਨਾਂ ਤੇ ਇਲਜ਼ਾਮ ਲੱਗਦੇ ਆ। ਇਹ ਵਾਰਾ ਨਹੀਂ ਖਾਂਦੇ। ਆਉਣ ਵਾਲਾ ਸਮਾਂ ਜਿਹੜਾ ਪੰਜਾਬ ਸਰਕਾਰ ਆ, ਉਹ ਬਹੁਤ ਮਾੜਾ ਆ। ਸਰਕਾਰ ਬਣਨ ਦੀ ਦੂਰ ਦੀ ਗੱਲ, ਇਹਨਾਂ ਦੀ ਇੱਕ ਐਮਐਲਏ ਨਹੀਂ ਬਣਨਾ। ਅਸੀਂ ਦੱਸਣਾ ਚਾਹੁੰਦੇ ਆ ਵੀ ਇਹਨੂੰ ਸਾਂਭ ਲਓ ਆ ਕੇ। ਜਿਹੜੇ ਲਾਗੇ ਬੰਨੇ ਇਹਨਾਂ ਦੇ ਲੋਕ ਕੰਮ ਕਰਦੇ ਆ, ਉਹ ਇਹਨਾਂ ਨੂੰ ਪਤਾ ਨਹੀਂ, ਉਹ ਇਹਨਾਂ ਨੂੰ ਵਰਗਲਾ ਰਹੇ ਆ ਵੀ ਬਹੁਤ ਵਧੀਆ ਕੰਮ ਕਰ ਰਹੇ ਤੁਸੀਂ, ਸ਼ਾਬਾਸ਼ ਦੇ ਰਹੇ ਆ। ਪਰ ਜੇ ਇੱਥੇ ਅਕਾਲੀ ਨਹੀਂ ਰਹੇ, ਕਾਂਗਰਸ ਨਹੀਂ ਰਹੀ ਤੇ ਆਪ ਪਾਰਟੀ ਸਰਕਾਰ ਨਹੀਂ ਰਹਿਣੀ। ਲੋਕਾਂ ਨੂੰ ਨਿਆਂ ਦਿਓ, ਇੱਥੋਂ ਦੇ ਰੋਡ ਬਣਾਓ, ਨਸ਼ਾ ਖਤਮ ਕਰੋ, ਕਰਪਸ਼ਨ ਖਤਮ ਕਰੋ ਤੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ, ਉਹਦਾ ਖਾਸ ਕਰਕੇ ਵਿਰੋਧ ਕਰਦੇ ਆ। ਇੱਕ ਇੰਚ ਜ਼ਮੀਨ ਨਹੀਂ ਜਾਣ ਦੇਵਾਂਗੇ ਕਿਸਾਨਾਂ ਮਜ਼ਦੂਰਾਂ ਦੀ। ਤੇ ਨਾਲ ਜਿਹੜਾ ਆ
ਚਿੱਪ ਵਾਲੇ ਮੀਟਰ ਉਹ ਪਿੰਡਾਂ 'ਚ ਲੱਗਣ ਦੇਵਾਂਗੇ। ਸਰਕਾਰ ਨੂੰ ਚਾਹੁੰਦੇ ਹਾਂ, ਸਾਡਾ ਕੋਈ ਚਾਅ ਨਹੀਂ ਗਾ। ਲੋਕ ਬੈਠੇ ਧਰਨਿਆਂ ਵਾਲੇ ਆਪਣੇ ਝੰਡਿਆਂ ਵਾਲੇ ਆ ਕੇ ਆਪਦਾ ਕੰਨ ਕੰਮ ਛੱਡ ਕੇ ਕਿਸਾਨ ਤੇ ਮਜ਼ਦੂਰ ਆਏ ਆ। ਜੇ ਇਹਨਾਂ ਨੇ ਨਾ ਸੁਧਰੇ, ਆਪਦੀ ਲਾਈਨ ਤੇ ਨਾ ਆਏ ਤੇ ਮੈਦਾਨ ਦੇ ਵਿੱਚ ਲੜਾਂਗੇ। ਇਹ ਜੇਲ੍ਹਾਂ ਨੂੰ ਲੈ ਜਾਣਾ, ਇਹ ਥਾਣਿਆਂ ਨੂੰ ਲੈ ਜਾਣਾ, ਇਹ ਪਰਚੇ ਕਰ ਦੇਣਾ, ਇਹਨਾਂ ਦੀ ਮਰਜ਼ੀ ਆ। ਲੜਦੇ ਮਰਦੇ ਦਮ ਤਾਈਂ ਜਿਹੜਾ ਆ ਉਹ ਲੜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਸਰਕਾਰ ਹਾਏ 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 ਹਾਏ। ਮੰਤਰੀ ਲਾਲਜੀਤ ਭੁੱਲਰ ਹਾਏ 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 ਹਾਏ। ਇੱਥੋਂ ਦਾ ਵਿਧਾਇਕ ਤੇ ਮੰਤਰੀ ਹਾਏ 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 ਹਾਏ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਚਿੱਪ ਵਾਲੇ ਮੀਟਰ ਨਹੀਂ ਲੱਗਣ ਦਿਆਂਗੇ, ਨਹੀਂ ਲੱਗਣ ਦਿਆਂਗੇ। ਇੱਕ ਵੀ ਇੰਚ ਕਿਸਾਨਾਂ ਮਜ਼ਦੂਰਾਂ ਦੀ ਜ਼ਮੀਨ ਨਹੀਂ ਜਾਣ ਦਿਆਂਗੇ, ਨਹੀਂ ਜਾਣ ਦਿਆਂਗੇ, ਨਹੀਂ ਜਾਣ ਦਿਆਂਗੇ। ਕਿਸਾਨ ਮਜ਼ਦੂਰ ਏਕਤਾ ਦੁਕਾਨਦਾਰ ਵਰਗ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਸਰਕਾਰ, ਪੰਜਾਬ ਸਰਕਾਰ ਹਾਏ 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 ਹਾਏ। ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ।
ਲੈ ਤੇਰੀ ਖੇਤ ਨੇ ਆ ਕਿਹੜੀ ਗੱਲ ਕੀਤੀ।
ਪੰਜਾਬ ਸਰਕਾਰ ਮੁਰਦਾਬਾਦ। ਕਿਸਾਨ ਮਜ਼ਦੂਰ ਮੁਲਾਜ਼ਮ ਦੁਕਾਨਦਾਰ ਵਿਦਿਆਰਥੀ ਏਕਤਾ ਜਿੰਦਾਬਾਦ। ਇਹਨਾਂ ਸਰਕਾਰਾਂ ਤੋਂ ਨਾ ਚੈੱਕ ਕਰੋ, ਆਇਆ ਸਰਕਾਰਾਂ ਕਰਦੀਆਂ ਕੀ? ਇਹ ਸਰਕਾਰਾਂ ਕਰਦੀਆਂ ਕੀ? ਹੇਰਾ ਫੇਰੀ ਚੱਕ ਦਿਆਂਗੇ।